ਸਤਿ ਸ੍ਰੀ ਅਕਾਲ ਸਾਰੇ ਸੱਜਣ ਲਾਈਵ ਸੱਜਣੋ, ਪਿੰਡ ਤੁੰਗਵਾਲੀ ਤੇ ਕ੍ਰੈਸ਼ ਹੋਇਆ, ਮਿਜ਼ਾਇਲ ਡਿੱਗੀ ਹੈ ਤੇ ਕਾਫੀ ਨੁਕਸਾਨ ਕੀਤਾ ਘਰ ਦਾ।
ਬਹੁਤ ਨੁਕਸਾਨ ਹੋਇਆ ਜੀ।
ਹਾਂ
ਧਮਕ ਫਿਰ ਬਾਹਲੀ ਹੁੰਦੀ ਹੈ।
ਬਾਈ, ਧਮਕ ਕਿਹੜੀ ਗੱਲ, ਜਦੋਂ ਰਾਤ ਡਿੱਗਿਆ ਇਹ
ਧਮਕ ਤਾਂ ਧਮਕ ਜ਼ਿਆਦਾ।
ਹਾਂ,
ਉਦੋਂ ਐ ਮੈਂ ਕਿਹਾ ਬਿਜਲੀ ਡਿੱਗ ਪਈ।
ਦਸ ਪੰਤਾਲੀ ਦੀ ਗੱਲ ਹੈ ਜਮਾ।
ਆ ਲੱਗੇ ਤਖਤੇ ਟੁੱਟ ਗਏ, ਫਾੜ ਫਾੜ ਹੋ ਗਈ।
ਹਾਂ, ਹੋਰ ਆ ਚਾਦਰਾਂ ਚੂਦਰਾਂ ਸਾਰੀਆਂ ਉਡਾ ਤੀਆਂ, ਬਾਰ ਬੂਰ ਦੇ ਸਾਰੇ ਪੱਟਦੇ ਇਹਨਾਂ ਦੇ, ਪਰ ਇਹਨਾਂ ਬਚਤ ਸੀਸੇ ਸੂਸੇ ਸਾਰੇ ਭੰਨਦੇ।
ਵੇਖ, ਅੱਛਾ,
ਹਾਂ, ਆਹ ਦੇਖੋ ਘਰ ਦੇ ਜੀ ਹਾਲਾਤ। ਆਹ ਦੇਖ ਲਾ, ਪੱਟਦੇ ਆਹ
ਤੇਰੀ ਭੈਣ ਨੂੰ ਮਕਾਨ ਹੀ ਤਕੜਾ ਸੀ ਤਾਂ ਹੁਣੀ ਪਾਇਆ ਸੀ।
ਇੱਥੋਂ ਪੱਟਦੇ, ਵੇਖ ਲਾ ਬਾਹਰ ਸਾਰਾ ਆਹ ਪੱਟਤਾ।
ਹੂੰ, ਆ ਵੇ
ਆਹ ਸੀਸੇ ਵੇਖ ਭੰਨਦੇ ਕਿਵੇਂ, ਸਾਰੇ ਸੀਸੇ ਫੁੱਟ ਗਏ। ਚਾਗਾ ਵੇਖ,
ਭੈਣ ਨੂੰ।
ਜਾਨ ਬਚ ਗਈ ਆਪਣੀ ਤਾਂ, ਇੱਕ ਮਤਲਬ ਇਹ ਹੋ ਗਿਆ।
ਆ ਦੇਖੀ, ਆ ਬਰੂਦ ਸੀਗਾ ਇਹਦੇ ਵਿੱਚ ਸੀ ਗੋਲੀ ਜਿਹੜੀ ਇਹਦੇ ਵਿੱਚ ਵੱਜੀ ਆ, ਉਹ ਲੋ ਲੈ ਗਏ ਚੱਕ ਕੇ ਭਾਈ ਇੱਥੋਂ ਜਿਹੜਾ
ਹਾਂ,
ਪੁਲਿਸ ਵਾਲੀ ਪੁਲਿਸ ਆਈ ਸੀ?
ਛੇਕ ਇਹਦੇ ਵਿੱਚ ਹੈ। ਪੁਲਿਸ ਆਈ ਆ। ਹਾਂ, ਆ ਇਹੋ ਜਿਹੇ ਛੇਕ ਤਾਂ ਨਾ ਕੰਧਾਂ 'ਚ ਬਾਹਲੇ ਆ, ਉਹ ਸਾਰੀ ਕੰਧ ਜਾਂ ਮਗਰਲੇ ਪਾਸੇ।
ਤੇ ਗੱਡੀ ਵੱਜ ਗਈ, ਵੇਖ ਲੈ, ਗੱਡੀ ਕੋਲੇ ਪਈ ਸੀ,
ਹਾਂ, ਕੋਈ ਨਹੀਂ।
ਗੱਡੀ ਵੱਜ ਗਈ।
ਆ ਜਿਹੜੇ ਐਡੇ ਐਡੇ ਪਈਆਂ ਆਈਆਂ ਪਈਆਂ ਇਹਨਾਂ ਦੇ ਉੱਤੇ, ਇੰਨੇ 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 ਪਏ ਆ ਸ਼ੀਸ਼ੇ ਦੇ, ਵੇਖਦੇ ਆ।
ਜਾਨੀ ਨੁਕਸਾਨ ਬਚ ਗਿਆ। ਆਹ ਪੱਟ ਤੇ ਦੇਖ, ਇਹ ਵੀ ਹਾਲਾਤ ਏ। ਦੇਖ ਲੈ, ਪਸ਼ੂਆਂ ਦਾ ਕੋਈ ਨੁਕਸਾਨ ਨਹੀਂ ਹਨਾ। ਆਹ ਸਾਰੇ ਘਰ ਦਾ ਬਹੁਤ ਨੁਕਸਾਨ ਆ ਜੀ, ਪਿੰਡ ਤੁੰਗਵਾਲੀ, ਜ਼ਿਲ੍ਹਾ ਬਠਿੰਡਾ। ਪਰ ਬਚਤ ਰਹੀ ਆ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਘਰ ਦਾ ਬਹੁਤ ਨੁਕਸਾਨ ਹੋ ਗਿਆ, ਕੋਈ ਪਸ਼ੂ ਡੰਗਰ ਦਾ ਨੁਕਸਾਨ ਨਹੀਂ। ਤਾਂ ਮਾਲਕ ਨੇ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ ਕਿ ਕੋਈ ਨੁਕਸਾਨ ਨਹੀਂ ਹੋਇਆ, ਪਰ ਘਰ ਦਾ ਬਹੁਤ ਨੁਕਸਾਨ। ਸੱਲਰੇ ਡਿੱਗੇ, ਮੋਰੇ ਕੱਢਣੀ ਆ ਨਾ, ਮੈਂ ਤਾਂ ਕੀ ਕਰਨਾ।
ਉਹ ਉੱਥੇ ਡਿੱਗਿਆ ਜੀ ਇਹ, ਤੇ ਜੋ ਸਲਰੇ ਆ ਉਹ ਇਹ ਘਰ ਨੂੰ ਬਹੁਤ ਨੁਕਸਾਨ ਹੋਇਆ, ਪਰ ਜਾਨੀ ਨੁਕਸਾਨ ਬਚ ਗਿਆ। ਵਾਹਿਗੁਰੂ ਨੇ ਮਿਹਰ ਕੀਤੀ ਸੱਚੇ ਪਾਤਸ਼ਾਹ ਨੇ, ਪਰ ਘਰ ਦਾ ਬਹੁਤ ਕਾਫੀ ਨੁਕਸਾਨ ਹੋਇਆ, ਜਾਨੀ ਮਾਲੀ ਕੋਈ ਨੁਕਸਾਨ ਨਹੀਂ। ਇਹ ਵੀ ਸਰਰੇ ਆਏ ਆ ਇਹਦੇ, ਆਹ ਦੇਖੋ ਜੀ। ਠੀਕ ਆ ਜੀ, ਉਹ ਉੱਥੇ ਡਿੱਗਿਆ ਬਸ। ਰਾਤ ਖੜਕਾ ਬਹੁਤ ਹੋਇਆ ਇਹਦਾ।
ਹੋ ਚਾਚਾ ਆਇਆ, ਦੇਖੋ, ਚੱਲ ਭੱਜਾ ਗਿਆ ਆਏ ਚਾਚਾ।
ਨਾ ਨਾ ਜਾਣ ਨਹੀਂ ਦਿੰਦੇ ਉੱਥੇ, ਪੁਲਿਸ ਮੁਲਾਜ਼ਮ ਖੜੇ ਪੁੱਤ।
ਨਹੀਂ,
ਹੋ ਆ ਗਏ,
ਅਸੀਂ ਪਹਿਲਾਂ ਵੀ ਜਾਈ ਗਏ ਆ।
ਤੂੰ ਜਾਇਆ ਫਿਰ, ਮੈਂ ਨਹੀਂ ਜਾਂਦਾ। ਕੰਧਾਂ 'ਚ ਵੀ ਇਹ ਉਹ ਵੇਖ ਲਾ, ਪੀਸ ਵੱਜਿਆ ਕੰਧ 'ਚ। ਹਾਂ, ਟਰਾਲੀ ਵਿੱਚ ਮੋਹਰੇ ਕੱਢੇ ਪਏ ਆ, ਟਾਇਰ ਵੀ ਨਹੀਂ ਨਾ ਗਿਆ ਮਾਲ ਹੋ ਗਿਆ।
ਸਰਜੀਤ ਨੂੰ ਉਠਾ ਕੇ ਲਿਆਂਦਾ ਭਰਾਵਾ ਮੈਂ ਤਾਂ।
ਹਾਂ, ਟਰਾਲੀ 'ਚ ਮੋਹਰੇ ਕੱਢਤੇ। ਨਹੀਂ, ਰੱਬ ਹੀ ਬਚਾਉਂਦਾ ਸੱਚੇ ਪਾਤਸ਼ਾਹ ਕਿ ਨਹੀਂ? ਨਹੀਂ ਵਿਚਾਰੇ ਜਾਂਟੇ ਕੇ ਮਾਲ
ਯਾਰ ਛੋਟਾ ਬੜਾ ਬੜਾ ਲੇਟਾਂ ਹੀ ਛੱਡ ਕੇ ਰੱਖਦਾ ਹੁੰਦਾ ਕਿ ਘਟਾਉਣ ਲੱਗ ਗਿਆ ਹੁਣ।
ਆਏ ਮੋਹਰੇ ਕੱਢ ਨਾ ਬੰਦ ਕਰਤੀਆਂ ਸਾਰੀਆਂ। ਇਹ ਲਾਈਟਾਂ ਨਾਲ ਕੋਈ ਸੰਬੰਧ ਨਹੀਂ, ਇਹ ਕਿਤੇ ਵੀ ਡਿੱਗ ਸਕਦਾ ਸੀ।
ਨਹੀਂ ਨਹੀਂ, ਲਾਈਟਾਂ ਨਾਲ ਸੰਬੰਧ ਤਾਂ ਹੈਗੇ ਹੀ ਆ, ਉਹਨਾਂ ਟਾਰਗੇਟ ਹੀ ਹੁੰਦਾ ਉੱਥੇ
ਹੈ ਇਹ ਟਾਰਗੇਟ ਤਾਂ ਉਹ ਕਹਿੰਦੇ ਉਹ ਸੀਗਾ, ਇਹ ਕ੍ਰੈਸ਼ ਕੀਤਾ ਹੋਊਗਾ ਇਹ, ਜਾਣੀ ਕਿ
ਹੈ। ਕ੍ਰੈਸ਼ ਕਰਾ ਤੇ ਯਾਰ ਕਿੰਨਾ ਨੁਕਸਾਨ ਕਿਵੇਂ ਕਰ ਦੂ ਭੈਣ, ਕਿੱਥੇ ਤੱਕ ਉਹ ਕਰ ਰਿਹਾ
ਤੂੰ ਇਹ ਦੇਖ ਲੈ ਮੋਹਰੇ ਕੱਢਤੇ, ਨਵਾਂ ਨਵਾਂ ਮੋਹਰਾ ਉਹ ਆ ਵੀ ਵਾਹਿਗੁਰੂ ਉਹ ਬਾਨਾ ਹੈ।
ਹਜੇ ਵੀ ਇਹਦੇ ਚ ਹਨਾ ਓਏ, ਆ ਨੇੜੇ ਹੋਈ ਜਾਂਦੇ ਪੁਲਿਸ ਵਾਲੇ, ਹਜੇ ਵੀ ਇਹਦੇ ਹੈਗਾ ਇਹਦੇ ਚ ਮਾੜਾ ਮੋਟਾ। ਉਹ ਵੀ ਨੇੜੇ ਆਪਣੇ ਲੋਕ ਵੀਡੀਓ ਬਣਾਈ ਜਾਂਦੇ ਆ, ਇਹਦੇ ਚ ਹੈਗਾ ਹਜੇ ਵੀ।
ਹੋ ਸਕਦਾ ਇਹ ਵੀ
ਨਹੀਂ ਹੁਣ ਤਾਂ ਖਤਮ ਆ, ਹੁਣ ਧਰਤੀ 'ਚ ਕਿਤੇ ਕਿੰਨਾ ਕੁ ਵੜ ਗਿਆ ਇਹ,
ਨਹੀਂ ਨਹੀਂ, ਐਵੇਂ ਲੱਗਦਾ ਥੱਲੇ।
ਥੱਲੇ ਥੱਲੇ ਧਰਤੀ 'ਚ ਇਹ ਪਿਆ ਕੱਢਣਗੇ ਉਹ।
ਕਿੰਨਾ ਖੜਕਾ ਹੋਇਆ ਪਹਿਲਾਂ ਭੈਣ ਮੈਂ।
ਹਾਂ
ਖੜਕਾ ਤਾਂ ਬਈ ਸਾਡੇ ਪਾਇਆ ਖੜਕਾ ਇੱਕ ਤੜਕੇ ਖੜਕੇ ਗਏ ਪਿੰਡ
ਹਾਂ, ਉਹੀ ਗੱਲ ਕਰਦੇ।
ਹਾਂ,
ਖੜਕਾਟ ਪਿਆ। ਇਹਦਾ ਕਿ ਹਨੇਰੀ ਨੂਰੀ ਹੈ ਕਿ ਰਾਤ?
ਹੂੰ ਵਿੱਚ ਆਇਆ ਕਹਿੰਦਾ ਬਿਜਲੀ ਡਿੱਗੀ ਕੋਈ ਨਹੀਂ, ਐਂ ਵੀ ਆਪਾਂ ਕਰ
ਜਦੋਂ ਇਹ ਵੱਜਿਆ ਨਾ ਨਾ
ਹਾਂ, ਐ ਵੀ ਹੋ ਸਕਦਾ।
ਜਾਂਦੇ। ਹੂੰ
ਜਦੋਂ ਵੱਜਿਆ ਲੱਖੀ,
ਆ ਤਾਂ ਬਾਈ ਬਾਬਾ ਬੰਦੇ ਦੀ ਬਚਤ ਰਹਿ ਗਈ ਯਾਰ।
ਬਚ ਰਹੀ ਹੈ। ਹਾਂ,
ਚੱਲ ਘਰ ਦਾ ਚੱਲ ਹੋ ਜੂ ਹੱਲ ਕਿ ਨਹੀਂ?
ਜਦੋਂ ਲੱਖੀ ਨੇ ਉਹਦੀ ਫੋਨ ਕੀਤਾ, ਕਹਿੰਦਾ ਚਾਚਾ ਖੜਕਾ ਜਿਹਾ ਕਿੱਧਰ ਹੋਇਆ?
ਚੱਲ ਹੋਰ ਭੈਣ ਭਾਈ ਮਦਦ ਕਰ ਦੂ।
ਮੈਂ ਖੜਕਾ ਬਾਬਾ ਹੋਇਆ ਯਾਰ, ਹੋਇਆ ਕਿੱਥੇ ਆ? ਕਹਿੰਦਾ ਜੇ ਜੰਟੇ ਘਰਾਂ ਮੰਨੇ, ਬਾਬੇ ਘਰਾਂ ਮੰਨੇ।
ਇਹਨੇ ਉਹਦੀ ਮੈਨੂੰ ਬੇਅੰਤ ਨੇ ਫੋਨ ਕਰਿਆ, ਮੈਨੂੰ ਕਹਾ ਬਾਈ ਸਾਡਾ
ਹਾਂ
ਤੁਹਾਡੇ ਵੀ ਖੜਕਾ ਹੋਇਆ ਕੋਈ ਭੈਣ ਆ ਗਿੱਲੇ ਚ ਫੜੇ ਹੀ ਨਹੀਂ ਮੈਂ ਗਿੱਲੇ ਚ ਹੁਣ ਭਾਂ ਆਏ ਕਿਹੜੇ ਚ।
ਹਾਂ ਹਾਂ,
ਉਹ ਉੱਥੇ ਡੱਬੇ ਦੇ ਸਮਾਨ ਲੈਣਾ ਆਇਆ ਸੀ।
ਉਹ ਤਾਂ ਇਹੋ ਜਿਹਾ ਕੁਛ ਤਾਂ ਬੜਾ ਦੂਰ ਤੱਕ ਗਿਆ ਇਹ।
ਪਤਾ ਨਹੀਂ ਕੀ ਪੀਸ ਹੈ ਨਾ ਇਹ, ਕੋਈ ਸਿਸਟਮ ਹੀ ਆ ਉਹਦਾ।
ਚੁੰਬਕ ਹੈ ਚ।
ਹੂੰ
ਇਹ ਹੁਣ ਜਦੋਂ ਭੈਣਾਂ ਐਡੇ ਤੇਜ਼ੀ ਨਾਲ ਲੰਘਿਆ ਕੁਸੀ ਪਾੜ ਦੂ ਇਹ।
ਹੋ ਸਕਦਾ ਇਹਦੇ ਵਿੱਚ ਉਹੀ ਹੋਵੇ, ਬਰੂਦ ਹੋਵੇ।
ਬਰੂਦ ਹੋਵੇ, ਹਾਂ।
ਵੰਡ ਮੰਗਿਆ ਲਈ ਚੱਲ, ਬਰੂਦ ਹੋਊ ਜਾਂ
ਬਾਹਲਾ ਤਕੜਾ ਲੋਹਾ ਉਹ ਪਿਆ ਉੱਥੇ ਕੁਛ। ਪਲੇਟ ਜੀ ਆ ਵਿੱਚ ਉਹਦੇ ਐਡੀ ਸਾਰੀ।
ਲੋਹਾ ਕੀ ਯਾਰ, ਇਹ ਤਾਂ ਵਾਹਿਗੁਰੂ ਦਾ ਸ਼ੁਕਰ ਮੰਨਣਾ ਵੀ ਆਪਣੇ ਇਸ ਘਰੇ ਡਿੱਗ ਪੈਂਦਾ ਏਜੰਟੇ ਕੇ ਕੁਝ ਵੀ ਨਹੀਂ ਬਚਦਾ ਸੀ ਇਹਨਾਂ ਦਾ।
ਹਾਂ, ਡੱਕਾ ਨਹੀਂ ਵੱਜਦਾ ਸੀ। ਹਾਂ,
ਠੀਕ ਆ, ਪਰ ਇਹ ਤਾਂ ਮਾਲਕ ਨੇ ਮਿਹਰ ਕੀਤੀ ਵੀ ਕੋਈ ਨੁਕਸਾਨ ਨਹੀਂ ਹੋਇਆ। ਚੱਲ ਇਹ ਤਾਂ ਆਪੇ ਹੀ ਦੂਰ ਹੋ ਗਿਆ।
ਮੈਨੂੰ ਦੀਪੇ ਨੇ ਫੋਨ ਕਰਿਆ, ਮੈਂ ਕਿਹਾ ਕਿ ਤੂੰ ਹੀ ਆਖੀ ਜਾਂਦਾ।
ਨਹੀਂ ਨਹੀਂ, ਸਾਨੂੰ ਉਹਦੀ ਕਰਤਾ ਬੇਅੰਤ ਨੇ।
ਬੇਅੰਤ ਨੇ ਵਿਚਾਰਾ ਰਾਤ ਦਾ ਜਦੋਂ ਅਸੀਂ ਫੋਨ ਕੀਤਾ ਲੱਖੀ ਨੇ ਮੈਨੂੰ ਕਹਿੰਦਾ ਚਾਚਾ ਕਿੱਥੇ ਡਿੱਗ ਪਿਆ? ਮੈਂ ਕਿਹਾ ਪਤਾ ਨਹੀਂ, ਆਪਣੇ ਘਰਾਂ ਕੋਲ ਤਾਂ ਹੈ ਨਹੀਂ। ਕਹਿੰਦਾ ਰੇਤਾ ਆ ਬਾਹਲਾ ਉੱਡਿਆ, ਇਹ ਤਾਂ ਗਿੱਲਾ ਕਰਕੇ ਫੇਰ ਵੀ ਰੇਤਾ ਉੱਡਿਆ ਥੋਂ।
ਤੇ ਹੋਰ ਗਿੱਲਾ ਕਰਕੇ ਕਹਿੰਦੇ ਸੀ ਮੱਕੀ ਚ ਤਾਂ ਨਹੀਂ ਬੜੇ ਵੀ ਗਿੱਲਾ ਥਾਂ ਗਾ, ਇਹ ਤਾਂ ਬੜੀ ਨਹੀਂ, ਇੱਧਰ ਪਾਸੇ ਵੇਖੀ ਗਏ ਤੁਹਾਡੇ ਵਾਲੇ ਬੰਤ ਵਰਗੇ ਵੀ ਆ ਗਏ ਸੀ।
ਹਾਂ, ਕਹਿੰਦਾ ਧੂੰਆਂ ਆਇਆ ਚੜਿਆ ਤੇ
ਅਸੀਂ ਤਾਂ ਸੁੱਕੇ ਬਾਣੇ ਰੇਤਾ ਉੱਡਦਾ ਦੇਖੀ ਗਏ ਤੇ ਤਾਂ ਬੜੇ
ਭਾਬੀ ਕਹਿੰਦੀ ਸਵੇਰੇ ਦੇ ਘਰੇ ਇੱਕ ਬਰੂਦ ਦੀ ਸਮੈਲ ਆਉਂਦੀ ਆ ਵੀ ਇੱਥੇ ਉਹਦੇ ਇੱਥੇ ਡਿੱਗਿਆ, ਇੱਥੇ ਸਮੈਲ ਤਾਂ ਆਉਣੀ ਆ ਫਿਰ।
ਇੱਥੇ ਤਾਂ ਤੜਕੇ ਜਦੋਂ ਮੈਂ ਉਹ ਗੋਲੀ ਦਾ ਪਤਾ ਲੱਗਾ ਨਾ ਮੈਨੂੰ, ਆਹ ਕਿੱਥੋਂ ਆਇਆ, ਫਿਰ ਬਾਹਰ ਨਿਕਲਿਆ, ਫੇਰ ਮੱਕੀ 'ਚ ਮੈਂ ਭੈਣ ਖੋਖ ਜਾ ਕੀ ਪਿਆ ਪਿਆ ਫੇਰ
ਕਿੰਨਾ ਟਾਈਮ ਸੀਗਾ ਬਾਈ ਰਾਤ?
ਇਹ ਬਸ ਗਿਆਰਾਂ ਕੁ ਦਾ ਟਾਈਮ ਸੀ। ਹਾਂ,
ਟਾਈਮ ਤਾਂ ਥੋੜਾ ਹੀ ਹੈ।
ਹਾਲਾਤ ਸਾਰੇ ਵੇਖ ਲੈ, ਘਰ ਸਾਰਾ ਹਾਲਾਤਾਂ ਨੇ।
ਆਏ ਨਹੀਂ ਪਤਾ ਲੱਗਿਆ ਉਹ ਜਿਹੜੇ ਪਰੇ ਸੁੱਕੇ ਬਾਣ ਸਰਲੇ ਉੱਡਿਆ, ਰੇਤਾ ਉੱਡਿਆ, ਸਾਨੂੰ ਐ ਸੁੱਕੇ ਬਾਣ 'ਚ ਡਿੱਗ ਪਿਆ।
ਪਹਿਲਾਂ ਤੂੰ ਉਹ ਉਹ ਖੰਭੇ ਚੱਕਰ ਪਏ ਇਹਦੇ ਪਹਿਲੇ ਆਹ
ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਬਚ ਗਿਆ, ਬਚਾਅ ਹੋ ਗਿਆ ਤੇ ਨੁਕਸਾਨ ਬਹੁਤ ਵੱਡਾ ਹੋ ਜਾਣਾ ਸੀਗਾ ਜੇ ਕਿਤੇ ਘਰੇ ਡਿੱਗ ਪੈਂਦਾ, ਨੁਕਸਾਨ ਹੀ ਨੁਕਸਾਨ ਸੀ। ਸੱਚੇ ਪਾਤਸ਼ਾਹ ਮਿਹਰ ਕਰਦਾ, ਮਾਲਕ ਨੇ ਬਚਾਏ ਹਨਾ ਕੁਦਰਤ ਤੇ। ਹਾਂ, ਧੰਨਵਾਦ ਸਰ ਜੀ। ਹੋਰ ਜੀ ਠੀਕ ਹੈ ਜੀ।
ਹੋਰ ਡਾਕਟਰ ਸਾਹਿਬ।
ਠੀਕ ਹੈ ਜੀ। ਮੈਂ ਦੇਖ ਲਈ ਪਸ਼ੂ ਡੰਗਰ ਵੀ ਬਚ ਗਏ ਹਨਾ।
ਬਾਅਦ ਚ ਗਏ ਇੱਧਰ ਬੱਕਰੀਆਂ ਦੇ ਭੈਣ
ਯਾਰ ਤੂੰ ਐ ਬੱਕਰੀਆਂ ਸੀ, ਤੂੰ
ਹਾਂ
ਚੋ, ਬੱਕਰੀਆਂ ਸੀ।
ਨਿਸ਼ਾਨ ਦੇਖ ਯਾਰ।
ਚੱਲ ਬੱਕਰੀ ਦਾ ਮਨ ਅੱਡ ਮੰਨ ਯਾਰ, ਉਹ ਘਰ ਦਾ ਨੁਕਸਾਨ ਹੋ ਗਿਆ, ਕਿਸੇ ਪਸ਼ੂ ਡੰਗਰ ਦਾ ਜਾਲੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ।
ਹਾਂ, ਉਹ ਜਿਹੜੇ ਏਡੇ ਏਡੇ ਨਾ ਗੋਲੇ ਆ, ਤੇ ਜੇ ਕਿਤੇ ਇਹਨਾਂ ਦੇ ਲੋਹੇ ਇਹਨਾਂ ਸਰੀਰ ਚ ਵੱਜਦੇ ਜੜ ਕਿਤੇ।
ਹਾਂ
ਚੱਲ ਉਹਨਾਂ ਚਾਹ ਤੇ ਪਾਣੀ ਪਿਆ
ਟਰਾਲੀ
ਚਾਹ ਇੱਥੇ ਹੀ ਸੱਦ ਲੈਨੇ ਯਾਰ, ਇੱਥੇ ਸੱਦ ਲੈ।
ਹੈ। ਇੱਥੇ ਉੱਥੇ ਖੜਨਗੇ, ਉੱਥੇ ਇੱਥੇ ਨਹੀਂ ਆਉਂਦੇ ਉਹ।
ਚਾਹ ਲਿਆਉਂਦਾ,
ਚਾਹ ਤਾਂ ਫਿਰ
ਤੂੰ ਵੇਖ ਲੈ ਟਰਾਲੀ ਟਰਾਲੀ ਵੀ ਦੀ ਮੋਹਰੇ ਕੱਢ ਦੇ।
ਪਾਣੀ ਨਹੀਂ ਪੀਂਦੇ, ਚਾਹ ਪੀਂਦੇ।
ਹਾਂ, ਮੂਹਰੇ ਕੱਢੇ।
ਚਾਦਰਾਂ ਚੂਦਰਾਂ ਸਾਰੀਆਂ ਛਿੜਤੀਆਂ, ਕਾਫੀ ਕੁ ਨੁਕਸਾਨ ਹੋ ਗਿਆ ਵਿਚਾਰੇ ਇਹਨਾਂ ਦਾ। ਚਲ ਵਾਹਿਗੁਰੂ ਦਾ ਸ਼ੁਕਰ ਹੈ ਇੰਨਾ ਕੁ ਵੀ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ ਕਿਸੇ ਦਾ ਹਨਾ। ਪਸ਼ੂ ਡੰਗਰ ਸਾਰੇ ਵਧੀਆ ਤੇ ਘਰ ਦਾ ਕਾਫੀ ਨੁਕਸਾਨ ਹੈ।